ਅੱਜ ਜਿਹੜੀ ਖਬਰ ਤੁਹਾਡੇ ਸਾਹਮਣੇ ਧਰਨੀ ਆ, ਬੜੀ ਹੀ ਅਹਿਮ ਤੇ ਬਹੁਤ ਵੱਡੀ ਖਬਰ ਆ ਜਿਹੜੀ ਕਿ ਤੁਸੀਂ ਸੁਣਨ ਜਾ ਰਹੇ ਹੋ। ਯਾਨੀ Amritpal Singh ਦੇ ਨਾਲ ਕੀ ਵਰਤਾਰਾ ਵਰਤ ਗਿਆ ਔਰ ਦੂਜੇ ਪਾਸੇ ਸਰਕਾਰਾਂ। ਮੈਂ ਤੁਹਾਨੂੰ ਇੱਕ ਗੱਲ ਯਾਦ ਕਰਵਾਉਣੀ ਚਾਹੁੰਦਾ, ਜਿੰਨੇ ਵੀ ਭਾਈ Amritpal Singh ਦੇ ਨਾਲ ਪੰਜਾਬ ਦੇ ਵਿੱਚੋਂ ਨੌਜਵਾਨ ਜੁੜੇ ਨੇ, ਉਹਨਾਂ ਨੂੰ ਇਸ ਗੱਲ ਦਾ ਪਤਾ ਜ਼ਰੂਰ ਹੋਣਾ, ਕਿਉਂਕਿ Amritpal Singh ਦੇ ਨਾਲ ਸਮੇਂ-ਸਮੇਂ ਤੇ ਸਰਕਾਰ ਨੇ ਏਜੰਡੇ ਚਲਾਏ ਨੇ। ਕਿਹੜੀ ਗੱਲ ਆ ਉਹ? ਯਾਨੀ Amritpal Singh ਦੇ ਕੋਲ Dibrugarh jail ਦੇ ਵਿੱਚ ਕਈ ਬੰਦੇ ਭੇਜੇ ਗਏ ਸੀ, ਜਿਹੜੇ ਕਿ ਉਹਨਾਂ ਦੇ ਨਾਲ ਉਹਨਾਂ ਦੇ ਉੱਤੇ ਅਟੈਕ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਜੇਲ੍ਹ ਦੇ ਅੰਦਰ। ਔਰ ਹੁਣ ਖਬਰ ਆ ਜਾਂਦੀ ਹੈ ਅਚਾਨਕ ਕਿ ਪੰਜਾਬ ਦੀ ਪੁਲਿਸ Dibrugarh jail ਦੇ ਵਿੱਚ ਪਹੁੰਚ ਚੁੱਕੀ ਹੈ। ਇਹ ਖਬਰ ਮੇਰੇ ਹੱਥ ਦੇ ਵਿੱਚ ਹੈ ਜਿਹੜੀ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ। ਬਹੁਤ ਹੀ ਅਹਿਮ ਖਬਰ ਹੈ ਪੰਜਾਬ ਦੇ ਲੋਕਾਂ ਲਈ, ਪੂਰੀ ਪੰਜਾਬੀਅਤ ਲਈ, ਕਿਉਂਕਿ Amritpal Singh ਨੂੰ ਸਰਕਾਰ ਨੇ, ਇਹਨਾਂ ਨੇ ਦੇਖਿਆ ਵੀ ਜਦੋਂ ਮੈਂਬਰਸ਼ਿਪ ਉਹਦੀ ਰੱਦ ਤਾਂ ਨਹੀਂ ਹੋਈ, ਜਿਹੜਾ ਹੁਣ ਕੋਰਟ ਦੇ ਵਿੱਚ ਬੀਤੇ ਦਿਨ ਯਾਨੀ ਉਹ ਮਾਮਲਾ ਚੱਲਿਆ ਕਿ Amritpal Singh ਦੀ ਮੈਂਬਰਸ਼ਿਪ ਰੱਦ ਨਹੀਂ ਹੋ ਸਕਦੀ, ਇਹ ਸੁਪਰੀਮ ਕੋਰਟ ਤੱਕ ਨੇ ਵੀ ਕਹਿ ਦਿੱਤਾ ਕਿ ਭਾਈ ਚਾਹੇ ਲੰਬਾ ਸਮਾਂ Amritpal Singh ਜੇਲ੍ਹ ਦੇ ਵਿੱਚ ਰਹਿੰਦੇ ਨੇ, Amritpal Singh ਦੀ ਮੈਂਬਰਸ਼ਿਪ ਕਦੇ ਹੀ ਰੱਦ ਨਹੀਂ ਕੀਤੀ ਜਾਣੀ। ਔਰ ਹੁਣ ਇਹਨਾਂ ਨੂੰ ਬਹੁਤ ਵੱਡਾ ਝਟਕਾ ਲੱਗਿਆ ਕਿ Amritpal Singh ਤੇ ਹੁਣ ਜ਼ੁਲਮ ਕਿਵੇਂ ਕਰਨਾ। ਸਰਕਾਰਾਂ Amritpal Singh ਨੂੰ ਖਤਮ ਕਰਨਾ ਚਾਹੁੰਦੀਆਂ ਨੇ ਔਰ ਕਿਵੇਂ ਕਰਨਾ ਚਾਹੁੰਦੀਆਂ ਨੇ, ਪੂਰੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਿਹਾ। ਪੰਜਾਬ ਦੇ ਜਿੰਨੇ ਤੁਸੀਂ ਵਾਸੀ ਵੇਖ ਰਹੇ ਹੋ, ਇਸ ਗੱਲ ਦੇ ਉੱਤੇ ਬੜੀ ਗੌਰ ਦੇ ਨਾਲ ਤੁਸੀਂ ਆਪਣਾ ਜਵਾਬ ਵੀ ਦੇਣਾ ਔਰ ਦੂਜੇ ਪਾਸੇ ਇਸ ਗੱਲ ਨੂੰ ਯਾਨੀ ਇਸ ਵੀਡੀਓ ਨੂੰ ਸ਼ੇਅਰ ਕਰਨਾ ਵੱਡੇ ਪੱਧਰ ਤੇ ਗਰੁੱਪਾਂ ਦੇ ਵਿੱਚ ਕਿ Amritpal Singh ਦੇ ਨਾਲ ਖੁੱਲ੍ਹੇਆਮ ਯਾਨੀ ਤਸ਼ੱਦਦ ਹੋ ਰਿਹਾ, ਖੁੱਲ੍ਹੇਆਮ ਉਹਦੇ ਨਾਲ ਬਹੁਤ ਵੱਡੀ ਬਗਾਵਤ ਹੋ ਰਹੀ ਹੈ ਜੇਲ੍ਹ ਦੇ ਅੰਦਰ। ਔਰ ਹੁਣ ਜਿਹੜੀ ਖਬਰ ਦੇਖੋਗੇ, ਇਸ ਖਬਰ ਦੇ ਨਾਲ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ Amritpal Singh ਤੋਂ ਇੱਕ ਟੈਗ ਹਟਦਾ ਤਾਂ ਦੂਜਾ ਲਾ ਦਿੱਤਾ ਜਾਂਦਾ। ਯਾਨੀ Amritpal Singh ਨੂੰ ਇਹ ਸਰਕਾਰ ਖਤਮ ਕਰਵਾਉਣਾ ਚਾਹੁੰਦੀ ਹੈ ਜੇਲ੍ਹ ਦੇ ਅੰਦਰ। ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਇਸੇ ਖਬਰ ਦੇ ਨਾਲ ਜੁੜੀ ਹੋਈ ਅਗਲੀ ਅਪਡੇਟ ਹੈ ਜਿਹੜੀ ਉਹ ਵੀ ਸਾਂਝੀ ਕਰਨੀ ਹੈ, ਜਿਹੜੀ ਕਿ ਬੜੀ ਹੀ ਜ਼ਰੂਰੀ ਹੈ। ਸੁਣੋ।
ਸੋ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੋ ਕਿ ਜੁੜੀ ਹੋਈ ਹੈ ਸਾਂਸਦ Amritpal Singh ਦੇ ਨਾਲ। ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਇਹ ਜਿਹੜੀ ਚਾਰਜ ਸ਼ੀਟ ਹੈ ਉਹ ਦਾਖਲ ਕੀਤੀ ਗਈ ਹੈ। ਗ੍ਰਿਫਤਾਰ ਕੀਤੇ ਗਏ ਬਾਰਾਂ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ ਇਸ ਚਾਰਜ ਸ਼ੀਟ ਦੇ ਵਿੱਚ। ਕਾਬਿਲੇ ਜ਼ਿਕਰ ਹੈ ਕਿ ਇਸ ਪੂਰੇ ਮਾਮਲੇ ਦੀ ਤਹਿਕੀਕਾਤ ਦੇ ਲਈ ਵਿਸ਼ੇਸ਼ ਜਾਂਚ ਟੀਮ ਦਾ ਗਠਨ ਕੀਤਾ ਗਿਆ ਸੀ, ਜਿਨ੍ਹਾਂ ਦੇ ਵੱਲੋਂ ਲਗਾਤਾਰ ਪੂਰੇ ਕੇਸ ਦੇ ਉੱਪਰ ਪੜਤਾਲ ਕੀਤੇ ਜਾਣ ਤੋਂ ਬਾਅਦ ਜਿਹੜੀ ਆ ਹੁਣ ਚਾਰਜ ਸ਼ੀਟ ਦਾਇਰ ਕਰ ਦਿੱਤੀ ਗਈ ਹੈ। ਚੌਦਾਂ ਸੌ ਪੈਂਤੀ ਪੰਨਿਆਂ ਦੀ ਜਿਹੜੀ ਕਿ ਚਾਰਜ ਸ਼ੀਟ ਦਾਇਰ ਕੀਤੀ ਗਈ ਹੈ। ਪਰ ਇੱਥੇ ਇੱਕ ਵੱਡੀ ਗੱਲ ਜੋ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜੇ ਬਾਰਾਂ ਮੁਲਜ਼ਮਾਂ ਦੀ ਗ੍ਰਿਫਤਾਰੀ ਹੋਈ ਹੈ, ਉਹਨਾਂ ਦੇ ਨਾਮ ਹੀ ਇਸ ਚਾਰਜ ਸ਼ੀਟ ਦੇ ਵਿੱਚ ਦਾਖਲ ਕੀਤੇ ਗਏ ਨੇ, ਜਦਕਿ ਬਾਕੀ ਜਿਹੜੇ ਕਿ ਪੰਜ ਮੁਲਜ਼ਮ ਰਹਿੰਦੇ ਨੇ, ਜਿਨ੍ਹਾਂ ਦੇ ਵਿੱਚ Amritpal Singh ਅਤੇ ਅਰਸ਼ ਡੱਲਾ ਸਮੇਤ ਹੋਰ ਪੰਜ ਜਿਹੜੇ ਕਿ ਮੁਲਜ਼ਮ ਹੈਗੇ ਨੇ, ਉਹਨਾਂ ਦੀ ਗ੍ਰਿਫਤਾਰੀ ਬਾਕੀ ਹੈ। ਸੋ ਹਲੇ ਤੱਕ ਜਿਹੜਾ ਕੀ ਹੈ ਇਸ ਚਾਰਜ ਸ਼ੀਟ ਦੇ ਵਿੱਚ Amritpal Singh ਦਾ ਨਾਮ ਨਹੀਂ ਹੈ, ਪਰ ਜਿਸ ਤਰ੍ਹਾਂ ਦੇ ਨਾਲ ਪੰਜਾਬ ਪੁਲਿਸ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਦਾਅਵੇ ਕੀਤੇ ਜਾ ਰਹੇ ਨੇ ਕਿ ਇਸ ਪੂਰੇ ਕਤਲਕਾਂਡ ਦੇ ਵਿੱਚ ਜਿਹੜਾ ਕੀ ਹੈ Amritpal Singh ਦਾ ਹੱਥ ਹੋ ਸਕਦਾ ਹੈ, ਤੇ ਪੁਖਤਾ ਸਬੂਤਾਂ ਦੇ ਆਧਾਰ ਦੇ ਉੱਪਰ ਹੁਣ ਜਿਹੜਾ ਕਿ ਪੰਜਾਬ ਪੁਲਿਸ ਇਸ ਪੂਰੇ ਮਾਮਲੇ ਦੀ ਤਹਿਕੀਕਾਤ ਕਰ ਰਹੀ ਹੈ। ਤੇ ਇਹ ਵੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੰਜਾਬ ਪੁਲਿਸ ਦੀ ਇੱਕ ਵਿਸ਼ੇਸ਼ ਜਿਹੜੀ ਕਿ ਜਾਂਚ ਟੀਮ ਹੈ, ਉਹ ਅਸਮ ਦੀ Dibrugarh jail ਦੇ ਵਿੱਚ ਜਾ ਕੇ ਜਿਹੜਾ ਹੈ Amritpal Singh ਦੇ ਕੋਲੋਂ ਪੁੱਛਗਿੱਛ ਕਰ ਸਕਦੀ ਹੈ। ਕਾਬਲੇ ਜ਼ਿਕਰ ਹੈ ਕਿ ਨੌ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਜਿਹੜਾ ਕਿ ਫਰੀਦਕੋਟ ਦੇ ਪਿੰਡ ਦੇ ਵਿੱਚ ਜਿਹੜਾ ਕੀ ਹੈ ਕਤਲ
ਬਹੁਤ ਵੱਡੀ ਖਬਰ ਆ ਜਿਹੜੀ ਕਿ ਪੰਜਾਬ ਦੀ ਪੁਲਿਸ Dibrugarh jail ਦੇ ਵਿੱਚ ਪਹੁੰਚ ਚੁੱਕੀ ਹੈ। ਔਰ ਦੂਜੇ ਪਾਸੇ ਤੁਸੀਂ ਇਹ ਵੀ ਸੁਣ ਲਿਆ ਕਿ Amritpal Singh ਦਾ ਨਾਮ ਉਹਦੇ ਵਿੱਚ ਦਰਜ ਨਹੀਂ ਹੈਗਾ, ਉਹਦੇ ਵਿੱਚ ਨਾਮ ਨਹੀਂ ਹੈਗਾ ਜਿਹੜਾ ਕਤਲ Amritpal Singh ਦੇ ਨਾਮ ਲਾਇਆ ਜਾ ਰਿਹਾ ਹਰੀ ਨੌ ਦਾ। ਔਰ ਹੁਣ ਦੂਜੀ ਅਪਡੇਟ ਤੇ ਆ ਜਾਓ ਜਿਹੜੀ ਮੈਂ ਤੁਹਾਨੂੰ ਕਿਹਾ ਬੜੀ ਅਹਿਮ ਖਬਰ ਹੈ। ਦੇਖੋ, ਹਰੀ ਨੌ ਦੇ ਕਤਲ ਦੇ ਵਿੱਚ ਫਸਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। Amritpal Singh ਤੋਂ ਜਦੋਂ ਇੱਕ ਟੈਗ ਲਹਿੰਦਾ ਦੂਜਾ ਲਾ ਦਿੱਤਾ ਜਾਂਦਾ। ਜੇਕਰ Amritpal Singh ਤੇ ਕੋਈ ਵੀ ਯਾਨੀ ਸਬੂਤਾਂ ਦੇ ਆਧਾਰ ਤੇ ਨਹੀਂ ਮਿਲਦੀ ਖਬਰ, ਤਾਂ ਫੇਰ ਇਹ ਦੋਸ਼ ਲਾਉਂਦੇ ਨੇ ਪਰਿਵਾਰ ਦੇ ਉੱਤੇ, ਯਾਨੀ Amritpal Singh ਦੀ ਪਤਨੀ ਦੇ ਉੱਤੇ ਦੋਸ਼ ਲੱਗਦੇ ਨੇ ਕਿ Amritpal Singh ਦੀ ਪਤਨੀ ਵੱਡੇ ਪੱਧਰ ਤੇ ਯਾਨੀ ਫੰਡਿੰਗ ਕਰਦੀ ਹੈ, ਵਿਦੇਸ਼ਾਂ ਵਿੱਚੋਂ ਫੰਡਿੰਗ ਹੋ ਰਹੀ ਹੈ। ਔਰ ਫੇਰ ਉਹਨਾਂ ਦੇ ਭਰਾ ਨੂੰ ਵੀ ਯਾਨੀ ਟਾਰਗੇਟ ਕੀਤਾ ਜਾਂਦਾ, ਕਦੇ ਕਹਿੰਦੇ ਨੇ ਵੀ ਉਹਦੇ ਤੇ ਨਸ਼ੇ ਦੀ ਯਾਨੀ ਨਸ਼ੇ ਤਸਕਰੀ ਦੇ ਵਿੱਚ ਉਹਨੂੰ ਫੜਿਆ ਜਾਂਦਾ। ਪਰ ਹੁਣ ਜਿਹੜੀ ਪੰਜਾਬ ਦੀ ਸਰਕਾਰ ਹੈ, ਇਹ ਚਾਰੇ ਪਾਸਿਓਂ ਚਾਰੇ ਐਂਗਲ ਤੋਂ Amritpal Singh ਨੂੰ ਖਤਮ ਕਰਵਾਉਣਾ ਚਾਹੁੰਦੀ ਹੈ। ਦੇਖੋ, ਜਦੋਂ ਪੰਜਾਬ ਦੇ ਵਿੱਚੋਂ ਦੋ ਬੰਦੇ ਜਾਂਦੇ ਨੇ Amritpal Singh ਦੇ ਕੋਲ Dibrugarh jail ਦੇ ਵਿੱਚ ਕਿ ਉਹਨਾਂ ਦੇ ਨਾਲ ਉਹਦਾ ਟਕਰਾਅ ਕਰਾ ਦਿੱਤਾ ਜਾਵੇ, ਲੜਾਈ ਕਰਵਾ ਦਿੱਤੀ ਜਾਵੇ, ਜਾਂ ਫਿਰ ਇੱਕ ਹੋਰ ਪਹਿਲੂ ਸੀ ਉਸ ਗੱਲ ਦਾ ਕਿ ਉਹਨਾਂ ਬੰਦਿਆਂ ਦੇ ਨਾਲ ਉਹਨਾਂ ਦੇ ਮੇਲ ਮਿਲਾਪ ਜਾਰੀ ਹੋ ਜਾਣ, ਯਾਨੀ ਉਹਨਾਂ ਨੂੰ ਸਿਖਾ ਕੇ ਭੇਜਿਆ ਗਿਆ ਸੀ ਕਿ Amritpal Singh ਦੀਆਂ ਤਸਵੀਰਾਂ ਲਾਈਆਂ ਜਾਣ, ਫਿਰ ਉਹ ਡਿਬਰੂਗੜ੍ਹ ਦੇ ਵਿੱਚੋਂ ਤਸਵੀਰਾਂ ਲਾ ਕੇ ਉਹਦੀਆਂ ਜਾਰੀ ਕਰ ਦਿੱਤੀਆਂ ਜਾਣ ਸੋਸ਼ਲ ਮੀਡੀਆ ਦੇ ਉੱਤੇ, ਮੀਡੀਆ ਦੇ ਉੱਤੇ ਕਿ ਭਾਈ Amritpal Singh ਦੇ ਸੰਪਰਕ ਇਹਨਾਂ ਲੋਕਾਂ ਦੇ ਨਾਲ ਨੇ। ਤਾਂ ਹੁਣ ਤੁਸੀਂ ਦੱਸੋ, Amritpal Singh ਦੇ ਖਿਲਾਫ ਜਿਹੜੇ ਏਜੰਡੇ ਚੱਲ ਰਹੇ ਨੇ ਬਹੁਤ ਵੱਡੇ ਪੱਧਰ ਤੇ ਚੱਲ ਰਹੇ ਨੇ, ਕਿਉਂਕਿ Amritpal Singh ਨੂੰ ਇੱਕ ਬਹੁਤ ਵੱਡੀ ਰਾਹਤ ਮਿਲੀ ਹੈ ਹਾਈ ਕੋਰਟ ਦੇ ਵਿੱਚੋਂ, ਸੁਪਰੀਮ ਕੋਰਟ ਤੱਕ ਨੇ ਮੋਹਰ ਲਾ ਦਿੱਤੀ ਹੈ ਕਿ Amritpal Singh ਡਿਬਰੂਗੜ੍ਹ ਦੇ ਵਿੱਚ ਚਾਹੇ ਲੰਮਾ ਸਮਾਂ ਯਾਨੀ ਬੰਦ ਰਹਿੰਦੇ ਨੇ, ਉਹਨਾਂ ਦੀ ਮੈਂਬਰਸ਼ਿਪ ਨੂੰ ਲੈ ਕੇ ਇੱਕ ਤੁਸੀਂ ਸੁਣਿਆ ਹੋਣਾ ਇੱਕ ਬਹੁਤ ਵੱਡਾ ਖਤਰਾ ਮੰਡਰਾ ਗਿਆ ਸੀ ਕਿ ਭਾਈ ਇਹਨਾਂ ਦੀ ਮੈਂਬਰਸ਼ਿਪ ਰੱਦ ਹੋ ਸਕਦੀ ਹੈ। ਤਾਂ ਜਿੰਨੇ ਵੀ ਵਿਰੋਧੀ, ਜਿੰਨੀਆਂ ਵੀ ਸਰਕਾਰਾਂ, ਚਾਹੇ ਉਹ ਸੈਂਟਰ ਦੀ ਹੈ ਚਾਹੇ ਸਾਡੇ ਸੂਬੇ ਪੰਜਾਬ ਦੀ ਹੈ, ਇਹਨਾਂ ਨੂੰ ਪਤਾ ਲੱਗਿਆ ਕਿ ਭਾਈ ਹੁਣ ਤਾਂ ਹਾਈ ਕੋਰਟ ਦਾ ਮਾਮਲਾ ਨਹੀਂ, ਇਹ ਤਾਂ ਸੁਪਰੀਮ ਕੋਰਟ ਤੱਕ ਪਹੁੰਚ ਗਿਆ। ਸੁਪਰੀਮ ਕੋਰਟ ਤੱਕ ਨੇ ਇੰਨਾ ਪ੍ਰਾਵਧਾਨ ਜਾਰੀ ਕਰ ਦਿੱਤਾ ਲੀਗਲ ਤੌਰ ਤੇ ਕਿ Amritpal Singh ਦੀ ਮੈਂਬਰਸ਼ਿਪ ਕਦੇ ਵੀ ਰੱਦ ਨਹੀਂ ਹੁੰਦੀ। ਤਾਂ ਫੇਰ ਇਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿ ਭਾਈ ਹੁਣ ਕਰੀਏ ਤਾਂ ਕੀ ਕਰੀਏ। ਦੇਖੋ, Amritpal Singh ਨੂੰ ਜੇਲ੍ਹ ਤੱਕ ਬੈਠੇ ਨੂੰ ਉੱਥੇ ਵੀ ਨਹੀਂ ਜਰ ਸਕਦੀ ਸਰਕਾਰ। ਉਹਦੇ ਨਾਲ ਹੁਣ ਜਿਹੜੇ ਏਜੰਡੇ ਚੱਲਦੇ ਨੇ, ਪੰਜਾਬ ਦੀ ਪੁਲਿਸ Dibrugarh jail ਦੇ ਵਿੱਚ ਕਿਉਂ ਗਈ ਹੈ? ਕਿਉਂਕਿ Amritpal Singh ਦਾ ਨਾਲੇ ਤੁਹਾਨੂੰ ਵੀ ਪਤਾ ਵੀ ਨਾਮ ਵਿੱਚ ਦਰਜ ਨਹੀਂ ਹੈਗਾ, ਉਹਦੇ ਵਿੱਚ ਕੋਈ ਨਾਮ ਨਹੀਂ ਵੀ ਕਤਲ ਕਿਹਨੇ ਕੀਤਾ, ਔਰ ਫਿਰ ਵੀ ਡਿਬਰੂਗੜ੍ਹ ਪਹੁੰਚੀ ਹੈਗੀ ਪੰਜਾਬ ਦੀ ਪੁਲਿਸ ਇਨਵੈਸਟੀਗੇਸ਼ਨ ਕਰਨ ਕਿ ਭਾਈ ਇਹਦੇ ਵਿੱਚ ਕੀ ਮਾਮਲਾ, ਕੌਣ ਕੌਣ ਇਹਦੇ ਵਿੱਚ ਕਲੂ ਨੇ, ਕਿੱਥੋਂ ਕਿੱਥੋਂ ਯਾਨੀ ਸਬੂਤ ਮਿਲਦੇ ਨੇ। ਇਹ ਆਉਣ ਵਾਲਾ ਟਾਈਮ ਵੀ ਦੱਸੂਗਾ ਔਰ ਪੰਜਾਬ ਦੀ ਪੁਲਿਸ ਇਹਦੇ ਉੱਤੇ ਯਾਨੀ ਪੂਰਾ ਆਪਣਾ ਐਕਸ਼ਨ ਕਰ ਚੁੱਕੀ ਹੈ, ਇਨਵੈਸਟੀਗੇਸ਼ਨ ਜਾਰੀ ਹੈ। ਤਾਂ ਜਿੰਨੇ ਪੰਜਾਬੀ ਤੁਸੀਂ ਪੰਜਾਬ ਦੇ ਵਿੱਚੋਂ ਦੇਖਦੇ ਹੋ, ਵੱਡੇ ਪੱਧਰ ਤੇ ਇਹਨਾਂ ਗੱਲਾਂ ਬਾਤਾਂ ਦੇ ਨਾਲ ਬੜੇ ਹੀ ਇੱਕ ਸੰਯੋਗ ਦੇ ਨਾਲ ਤੁਸੀਂ ਇਸ ਗੱਲ ਦਾ ਸੰਯੋਗ ਕਰਨਾ ਕਿ Amritpal Singh ਬਹੁਤ ਜਲਦ ਰਿਹਾ ਵੀ ਹੋਣ ਜਾ ਰਹੇ ਨੇ। ਇਹ ਵੀ ਖਬਰ ਆ ਰਹੀ ਹੈ ਕਿ ਜਿਹੜੀ ਅਠਾਰਾਂ ਮਾਰਚ ਨੂੰ ਸੁਣਵਾਈ ਚੱਲਣੀ Amritpal Singh ਤੇ ਹਾਈ ਕੋਰਟ ਦੇ ਅੰਦਰ, ਉਹ ਸੁਣਵਾਈ ਦੇ ਵਿੱਚ ਇਕੱਲਾ Amritpal Singh ਨਹੀਂ ਬਲਕਿ ਨਾਲ ਦੇ ਜਿਹੜੇ ਨੌ ਸਾਥੀ ਬੰਦ ਨੇ ਡਿਬਰੂਗੜ੍ਹ ਦੀ ਜੇਲ੍ਹ ਦੇ ਅੰਦਰ, ਉਹਨਾਂ ਨੂੰ ਵੀ ਰਿਹਾ ਕਰਨ ਜਾ ਰਿਹਾ ਕੋਰਟ। ਕਿਉਂ? ਕਿਉਂਕਿ ਹਾਈ ਕੋਰਟ ਨੂੰ ਵੀ ਪਤਾ ਹੈ ਔਰ ਵੈਸੇ ਵੀ ਸਾਡੇ ਪੂਰੇ ਮੁਲਕ ਭਰ ਦੇ ਵਿੱਚ ਪਤਾ, ਬਾਹਰਲੇ ਮੁਲਕਾਂ ਤੱਕ ਪਤਾ ਹੈ ਕਿ Amritpal Singh ਬੇਦੋਸ਼ਾ ਯਾਨੀ ਡਿਬਰੂਗੜ੍ਹ ਦੇ ਵਿੱਚ ਬੰਦ ਕੀਤਾ, ਨਾ ਕਿ ਉਸ ਨੌਜਵਾਨਾਂ ਦਾ ਕੋਈ ਦੋਸ਼ ਹੈ, ਉਹਨਾਂ ਦਾ ਸਿਰਫ ਇੱਕ ਦੋਸ਼ ਹੈ ਬਹੁਤ ਵੱਡਾ ਜਿਹੜਾ ਕਿ ਉਹਨਾਂ ਨੇ ਕੀਤਾ, ਉਹਦੀ ਉਹਨਾਂ ਨੂੰ ਸਜ਼ਾ ਮਿਲੀ ਹੈ। ਕਿਹੜਾ ਦੋਸ਼ ਕੀਤਾ ਹੈ? ਕਿ Amritpal Singh ਔਰ ਬਾਕੀ ਦੇ ਸਾਥੀ ਜਿੰਨੇ ਵੀ ਪੰਜਾਬ ਦੇ ਨੌਜਵਾਨ ਨੇ, ਉਹਨਾਂ ਨੂੰ ਉਹ ਚਿੱਟੇ ਦੇ ਰਾਹਾਂ ਤੋਂ ਯਾਨੀ ਮੋੜਨ ਚੱਲੇ ਸੀ ਔਰ ਸਿੱਖੀ ਦੇ ਝੰਡੇ ਥੱਲੇ ਲੈ ਕੇ ਜਾਂਦੇ ਸੀ। ਇਹੀ ਜੁਰਮ Amritpal Singh ਦਾ ਉਹਨਾਂ ਨੂੰ ਭਾਰੀ ਪੈ ਗਿਆ। ਸੋ ਜੇਕਰ ਇਹ ਜੁਰਮ ਹੈ ਤਾਂ ਇਹ ਜੁਰਮ ਸਾਰੇ ਪੰਜਾਬੀ ਕਰਨਾ ਚਾਹਣਗੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।